ਨਮਸਕਾਰ ਜੀ ਸਤਿ ਸ਼੍ਰੀ ਅਕਾਲ ਮੈਂ ਨੀਰਜ ਲੂਥਰਾ ਜੁਗੇਸ਼ਰ ਦੇਵ ਜੀ ਦੇ ਨਾਲ ਸਭ ਦਾ ਬਹੁਤ ਥੈਂਕਸ ਕਰਨਾ ਨੀਵ ਸਹਾਰਾ ਕਲੱਬ ਵੌਇਸ ਆਫ ਬਟਾਲਾ ਦਾ ਕਿ ਇਹਨਾਂ ਉਹਨਾਂ ਨੇ ਵਧੀਆ ਉਪਰਾਲਾ ਕੀਤਾ ਹੈ ਕਿ ਗੋ ਗਰੀਨ ਦੇ ਮਹਿੰਮ ਦੇ ਤਹਿਤ ਗਰੀਨਰੀ ਦਾ ਸਾਨੂੰ ਮੈਨੂੰ ਉਸ ਦੇਖ ਕੇ ਇਹਨਾਂ ਮਨ ਖੁਸ਼ ਹੋਇਆ ਕਿ ਇਹਨਾਂ ਨੇ ਵੱਡੇ ਸਾਰੇ ਡਾਕਟਰ ਸਾਹਿਬ ਸਾਰੇ ਡਾਕਟਰ ਆਏ ਨੇ ਸਾਰੇ ਇਹਨੇ ਆਪਣਾ ਕੀਮਤੀ ਸਮਾਂ ਕੱਢ ਕੇ ਸਵੇਰੇ 5:30 ਵਜੇ ਦੇ ਆ ਕੇ ਪੌਦੇ ਲਗਾਉਂਦੇ ਪਏ ਮੇਰਾ ਇੱਕ ਬੜਾ ਅੱਛਾ ਐਕਸਪੀਰੀਅੰਸ ਹੈ ਉਹਨਾਂ ਦੇਖਣਾ ਵੀ ਤੇ ਮੈਂ ਅਸੀਂ ਵਾਅਦਾ ਕਰਨਾ ਹੈ ਕਿ ਜੋ ਉਹਨਾਂ ਨੇ ਸਾਡੇ ਤੇ ਪੌਦੇ ਲਗਾਉਂਦਾ ਇੱਥੇ ਵਿਸ਼ਵਾਸ ਹੈ ਕਿ ਅਸੀਂ ਸੰਭਾਲ ਰੱਖਾਂਗੇ ਅਸੀਂ ਉਹਦੇ ਤੇ ਖਰੇ ਉਤਰਾਂਗੇ ਤੇ ਅੱਗੋਂ ਵੀ ਇਹਨਾਂ ਦੇ ਨਾਲ ਹੋਰ ਵੀ ਕੋਈ ਵੀ ਹੈਲਪ ਚਾਹੀਦੀ ਹੈ ਅਸੀਂ ਹਰ ਵੇਲੇ ਹਾਜ਼ਰ ਰਹਿਣਾ ਨਾਮ ਯੋਗੇਸ਼ਰ ਦੇਵ ਤੇ ਨੀਰਲੂਥਰਾ ਜੀ ਅਸੀਂ ਸਾਰੀ ਸਮੂਚੀ ਟੀਮ ਦਾ ਬਟਾਲਾ ਦੇ ਸਰ 220 ਬਟਾਲਾ ਨੀਰਲੂ एनजीओ ਤੇ ਜੜੇੜੇ ਵੀ ਸਾਰੇ ਸੱਜਣ ਪਤੋਦੇ ਆਏ ਨੇ ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਗ੍ਰੀਨ ਮਹਿੰਮ ਦੇ ਤਹਿਤ ਇਹਨਾਂ ਨੇ ਅੱਜ ਪਲਾਂਟਸ ਲਗਾਏ ਨੇ ਕੱਲ ਵੀ ਬਹੁਤ ਕੱਲ ਵੀ ਬਹੁਤ ਜ਼ਿਆਦਾ ਪਲਾਂਟਸ ਲਗਾਏ ਸੀ ਤੇ ਆਪਾਂ ਹੁਣ ਇਹ ਕੀ ਪਲਾਂਟਸ ਇਹਨਾਂ ਨੇ ਲਗਾਤੇ ਅੱਗੋਂ ਇਹਨਾਂ ਨੂੰ ਪਾਲਣ ਦੀ ਜ਼ਿੰਮੇਵਾਰੀ ਸਾਡੀ ਹੈ ਅਸੀਂ ਡ੍ਰੀਮ ਟਾਊਨ ਕਲੋਨੀ ਬਟਾਲਾ ਦੇ ਆਉਂਦਾ ਨਾ ਦੋਨੋਂ ਤੇ ਅਸੀਂ ਇਹ ਵਿਸ਼ਵਾਸ ਦਵਾਨੇ ਆ ਕਿ ਇਹਨਾਂ ਚੋਂ ਇੱਕ ਵੀ ਬੂਟਾ ਨਹੀਂ ਮਰਨ ਦੇਾਂਗੇ ਵਾਹ ਜੀ ਸਤਿ ਸ਼੍ਰੀ ਅਕਾਲ ਜੀ ਮੈਂ ਡਾਕਟਰ ਕਮਲਜੀਤ ਸਿੰਘ ਕ ਜੀ ਅੱਜ ਅਸੀਂ ਬਾਈਸਾਫ ਬਟਾਲਾ ਦੀ ਤਰਫੋਂ ਡ੍ਰੀਮ ਟਾਊਨ ਜਿਹੜੀ ਕਿ ਬਹੁਤ ਹੀ ਅੱਛੀ ਸੋਹਣੀ ਕਲੋਨੀ ਬਟਾਲਾ ਸ਼ਹਿਰ ਦੇ ਨਾਲ ਬਣੀ ਹੈ ਉਹਦੇ ਵਿੱਚ ਬੂਟੇ ਲਗਾਣ ਲਈ ਆਏ ਆਂ ਔਰ ਬੂਟੇ ਲਗਾਣ ਲਈ ਬਾਈਸਾਫ ਬਟਾਲਾ ਦੀ ਸਾਰੀ ਟੀਮ ਪਹੁੰਚੀ ਹੈ ਵੱਖ-ਵੱਖ ਆਰਗੇਨਾਈਜੇਸ਼ਨ ਦੇ ਹੋਰ ਵੀ ਲੋਕ ਪਹੁੰਚੇ ਨੇ ਔਰ ਇਹ ਸਮਾਂ ਜਿਹੜਾ ਸਾਵਣ ਦਾ ਮਹੀਨਾ ਚੱਲ ਰਿਹਾ ਹੈਗਾ ਇਹਦੇ ਵਿੱਚ ਵਰਖਾ ਕਰਕੇ ਬਰਸਾਤਾ ਕਰਕੇ ਧਰਤੀ ਮਾਂ ਦੀ ਗੋਦ ਜਿਹੜੀ ਹੈਗੀ ਉਹ ਬੂਟੇ ਲੈਣ ਲਈ ਬਹੁਤ ਵਧੀਆ ਸਮਾਂ ਹੈਗਾ ਇਹ 100% ਬੂਟੇ ਜੜੇ ਨੇ ਪਲ ਜਾਣੇ ਆ। ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਜਿੱਥੇ-ਜਿੱਥੇ ਵੀ ਜਗ੍ਹਾ ਮਿਲਦੀ ਹੈ ਇਹ ਸਮਾਂ ਬੂਟੇ ਲਗਾਉਣ ਦਾ ਹੈਗਾ ਜਰੂਰ ਲਗਾਓ ਕਿਉਂਕਿ ਬੂਟਿਆਂ ਦੇ ਨਾਲ ਹਰੀਆਲੀ ਆ ਹਰੀਆਲੀ ਦੇ ਨਾਲ ਆਕਸੀਜਨ ਆ ਆਕਸੀਜਨ ਦੇ ਨਾਲ ਹੀ ਸਾਡਾ ਜੀਵਨ ਹੈਗਾ। ਧੰਨਵਾਦ। ਮੇਰਾ ਨਾਮ ਜਸਜੀਤ ਹੈ ਤੇ ਮੈਂ ਅੱਜ ਆਪਣੇ ਜਨਮ ਦਿਨ ਤੇ ਵਾਈਸ ਆਫ ਬਟਾਲਾ ਦੀ ਤਰਫੋਂ ਡ੍ਰੀਮ ਟਾਊਨ ਨੂੰ ਬਟਾਲਾ ਵਿਖੇ ਬੂਟੇ ਲਗਾ ਰਹੇ ਆ। ਜੇ ਆਪਾਂ ਬੂਟੇ ਨਾ ਲਗਾਈਏ ਤੇ ਸਾਨੂੰ ਹਵਾ ਤੇ ਆਕਸੀਜਨ ਨਹੀਂ ਮਿਲੇਗੀ ਇਸ ਕਰਕੇ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਆਪਣੇ ਘਰਾਂ ਵਿੱਚ ਇੱਕ ਇੱਕ ਬੂਟਾ ਲਾਇਆ ਜਾਵੇ ਤਾਂ ਕਿ ਵਾਤਾਵਰਨ ਆ ਉਹ ਸ਼ੁੱਧ ਹੋ ਜਾਏ ਧਰਤੀ ਮਾਂ ਨੂੰ ਬੂਟਿਆਂ ਦੀ ਬਹੁਤ ਲੋੜ ਹੁੰਦੀ ਹੈ ਇਸ ਕਰਕੇ ਮੈਂ ਸਾਰਿਆਂ ਨੂੰ ਇੱਕ ਵਾਰੀ ਫੇਰ ਅਪੀਲ ਕਰਦਾ ਕਿ ਬੂਟੇ ਜ਼ਰੂਰ ਲਗਾਓ ਬਹੁਤ ਬਹੁਤ ਧੰਵਾਜੀ ਮੈਂ ਪਲਵਿੰਦਰ ਸਿੰਘ ਨੰਬਰਦਾਰ ਕਾਉਂਸਲਰ ਬਟਾਲਾ ਅੱਜ ਗੁਰੂ ਨਾਨਕ ਸਾਹਿਬ ਜੀ ਦਾ ਜੋ ਉਪਦੇਸ਼ ਆ ਪਵਨ ਗੁਰੂ ਪਾਣੀ ਪਤਾ ਮਾਤਾ ਤਤਮ ਹੱਤ ਦੇ ਉਪਦੇਸ਼ ਦੇ ਮਤਾਬਕ ਸਾਡੇ 250 ਬਟਾਲਾ ਦੇ ਜਿਹੜੇ ਮੁਖ ਸੇਵਾਦਾਰ ਡਾਕਟਰ ਲਖਮੀਰ ਸਿੰਘ ਭੱਗੋਵਾਲੀਆ ਨੀਮ ਕਲੱਬ ਸਹਾਰਾ ਕਲੱਬ ਲਾਇਨ ਕਲੱਬ ਤੇ ਹੋਰ ਬੜੀਆਂ ਸੰਸਥਾਵਾਂ ਵੱਲੋਂ ਡਾਕਟਰ ਕੇਜੇ ਸਿੰਘ ਆਜ ਨੇ ਤਾਰੀਵਾਲ ਤੋਂ ਪੂਰੀ ਪਤਵੰਤੇ ਆਏ ਨੇ ਅੱਜ ਇੱਥੇ ਡਰੀਮ ਟਾਊਨ ਕਰੋਨੀ ਜਿਹੜੀ ਆ ਬਟਾਲੇ ਦੇ ਵਿੱਚ ਉੱਥੇ ਸ਼ਾਨਦਾਰ ਇਹ ਫੁੱਲਦਾਰ ਤੇ ਫਲਦਾਰ ਵੀ ਬੂਟੇ ਜਿਹੜੇ ਲੱਗ ਰਹੇ ਨੇ ਇਹ ਬੜਾ ਵੱਡਾ ਪ੍ਰਾਲਾਵਾ ਵਾ ਵਾਇਸ ਆਫ ਬਟਾਲਾ ਦਾ ਸੋ ਅਸੀਂ ਸਾਰੇ ਇਹਨਾਂ ਦਾ ਧੰਨਵਾਦ ਕਰਦੇ ਆਂ ਜੇ ਸਾਰੇ ਅਸੀਂ ਇੱਕ ਇੱਕ ਬੂਟਾ ਲਾ ਦੀਏ ਅੱਜ ਧਰਤੀ ਦੀ ਜਿਹੜੀ ਗੋਦ ਵਾ ਉਹ ਬੂਟੇ ਲੈਣ ਵਾਸਤੇ ਤਿਆਰ ਆਉਣ ਜੋਗਾ ਮੈਂ ਕਹਿੰਦਾ ਸਾਰਿਆਂ ਨੂੰ ਵਾਇਗਰੂ ਸਮਤ ਬਖਸ਼ੇ ਤੇ ਅਸੀਂ ਆਕਸੀਜਨ ਮਿਲਣੀ ਸਾਨੂੰ ਬੂਟਿਆਂ ਤੋਂ ਹਰਿਆਲੀ ਮਿਲਣੀ ਬੂਟਿਆਂ ਤੋਂ ਤੇ ਜੀਵਨ ਮਿਲਣਾ ਹੈ ਜੇ ਤੋਂ ਸਾਨੂੰ ਜੇ ਅਸੀਂ ਨਾ ਰਹੀ ਤੇ ਫਿਰ ਸਭ ਕੁਝ ਵਿਅਰਥ ਹੋਆ ਇੰਨੀਆਂ ਕ ਬੇਨਤੀ ਕਰਦਾ ਕਿ ਹੁਣ ਸਮਾਂ ਵਾ ਬੂਟਾ ਲਾਉਂਦਾ ਸਾਰੇ ਬੂਟੇ ਲੋਨ ਵਾਈਗੁਦੀ ਦਾ ਕਾਲ ਸਾ ਵਾਈਗੁਦੀ ਗ੍ਰੀਨ ਟਾਊਨ ਦੇ ਵਿੱਚ 2200 ਦਾ ਕਾਲਾ ਜਿਹੜੇ ਜੰਨੇ ਸਾਰੇ ਪਰਵਰਤੇ ਹਨ ਉਹ ਅੱਜ ਪਹੁੰਚ ਕੇ ਤਰਦੀ ਮਾ ਦਾ ਸ਼ਿੰਗਾਰ ਜਿਹੜਾ ਹੈ ਪਾਰਾ ਵਰਨ ਦੀ ਰੱਖਿਆ ਵਾਸਤੇ ਤੇ ਜਿਹੜੇ ਹਨ ਦਰਖਤ ਲਾਏ ਜਾ ਰਹੇ ਹਨ ਇਹ ਪਿਛਲੇ ਸਾਲ ਲਗਭਗ ਸੱਤ ਯਾ ਦੇ ਲਗਭਗ ਲਾਇਏ ਸੀ 81000 ਰੁਪਏ ਲੋਨ ਦਾ ਤੇ ਪਾਲਣ ਦਾ ਵੀ ਜਿਹੜਾ ਹੈ ਉਹ ਉਪਰਾਲਾ ਜਿਹੜਾ ਹੈ ਵਾਇਸਾ ਬਟਾਲਾ ਕਰ ਰਿਹਾ ਹੈ ਤੇ ਉਹ ਸ਼ਹਿਰ ਵਾਸੀਆਂ ਦਾ ਬੁੜਾ ਪੂਰਾ ਸਹਿਯੋਗ ਹੈ ਅਸੀਂ ਇਸੇ ਤਰ੍ਹਾਂ ਚਾਹੁੰਦੇ ਆ ਕਿ ਅਸੀਂ ਬੁੱਤੇ ਲਾਏ ਨੇ ਤੇ ਜਿੰਨਾ ਜਿੰਨਾ ਥਾਵਾਂ ਤੇ ਲਾਏ ਨੇ ਉਹ ਇਸ ਦਾ ਸਵਾਲ ਕਰਨਗੇ ਬਹੁਤ ਬਹੁਤ ਧੰਨਵਾਦ ਸ਼ੁਕਰੀਆ ਡਾਕਟਰ ਲਖਬੀਰ ਸਿੰਘ ਪਗਵਾਲੀਆ ਮੁਖ ਸੇਵਾਦਾਰ ਵਾਇਸਾ ਬਟਾਲਾ ਅੱਜ ਅਸੀਂ ਜਿਹੜੇ ਲੂਥਰਾ ਸਾਹਿਬ ਦੇ ਨਾਲ ਇੱਥੇ ਆਏ ਨਾ ਨਿਕੋਨੀ ਜਿਹੜੀ ਕੱਟੀ ਆ ਡ੍ਰੀਮਸ ਡ੍ਰੀਮ ਟਾਊਨਸ ਕਲੋਨੀ ਆ ਬਾਈਪਾਸ ਤੇ ਉੱਪਰ ਬਹੁਤ ਹੀ ਵਧੀਆ ਕਲੋਨੀ ਆ ਬੜੀਆਂ ਚੌੜੀਆਂ ਸੜਕਾਂ ਹਵਾਦਾਰ ਮਤਲਬ ਕੋਠੀਆਂ ਬਹੁਤ-ਬਹੁਤ ਪੰਜ-ਪੰਜ ਕਨਾਲਾਂ ਚ ਕੋਠੀਆਂ ਬਣ ਰਹੀਆਂ ਇੱਥੇ ਬਹੁਤ ਵਧੀਆ ਕਲੋਨੀ ਆ ਉਹਦੇ ਵਿੱਚ ਦਰਖਤ ਲਾਉਣ ਲਈ ਬਟਾਲਾ ਦੇ ਸਾਰੇ ਨੁਮਾਇੰਦੇ ਜਿਹੜੇ ਪਹੁੰਚੇ ਆ ਤੇ ਮੈਂ ਉਹਨਾਂ ਜਿਹੜੇ ਪਹੁੰਚੇ ਨੁਮਾਇੰਦੇ ਉਹਨਾਂ ਸਾਰਿਆਂ ਦਾ तहे ਦਿਲੋਂ ਧੰਨਵਾਦ ਕਰਦਾ ਕਿਉਂਕਿ ਗ੍ਰੀਨ ਕਲੀਨ ਐਂਡ ਬਿਊਟੀਫੁੱਲ ਬਟਾਲਾ ਦੇ ਤਹਿਤ ਸਾਰੇ ਜਿਹੜੇ ਬੂਟੇ ਆ ਉਹ ਲਗਾਏ ਜਾ ਰਹੇ ਆ ਜਿਵੇਂ ਕਿ ਤੁਸੀਂ ਸਭ ਜਾਣਦੇ ਹੀ ਹੋ ਪਿਛਲੇ ਸਾਲ ਅਸੀਂ 7000 ਬੂਟੇ ਲਾਇਆ ਸੀ ਤੇ ਐਰਕਾਂ ਆਪਾਂ ਤੈਅਦ ਕੀਤਾ ਵਾ ਐਦ ਕੀਤਾ ਕਿ ਆਪਾਂ 20000 ਬੂਟੇ ਲਗਾਉਣੇ ਆ ਸੋ ਇਹੋ ਜੇ ਲੋਕਾਂ ਦਾ ਸਾਨੂੰ ਸਹਿਯੋਗ ਮਿਲਦਾ ਰਿਹਾ ਤੇ ਜਰੂਰ ਆਪਾਂ ਇਸ ਮਕਸਦ ਦੇ ਵਿੱਚ ਕਾਮਯਾਬ ਹੋਵਾਂਗੇ ਤਾਂ ਹੀ ਸਾਡੀਆਂ ਆਉਣ ਵਾਲੀਆਂ ਜਨਰੇਸ਼ਨ ਜਿਹੜੀਆਂ ਉਹ ਸੇਫ ਰਹਿ ਸਕ ਗਰਬਾਣੀ ਪੁੱਤਰ ਨੇ ਕਿਹਾ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤਮਾ ਹਤ ਇਹਨਾਂ ਤਿੰਨਾਂ ਚੀਜ਼ਾਂ ਦੀ ਤਾਂ ਹੀ ਆਪਾਂ ਰੱਖਿਆ ਕਰ ਸਕਦੇ ਆ ਜੇ ਆਪਾਂ ਬੂਟੇ ਲਗਾਈਏ ਤੇ ਆਪਾਂ ਕੁਦਰਤ ਨਾਲ ਕੁਦਰਤ ਦੀ ਰਾਖੀ ਵੀ ਕਰ ਸਕਦੇ ਆ ਕੁਦਰਤ ਨੂੰ ਬਚਾ ਵੀ ਸਕਦੇ ਆ ਨਹੀਂ ਤੇ ਆਉਣ ਵਾਲਾ ਸਮਾਂ ਬਹੁਤ ਭਿਆਨਕ ਫੋਟੋ ਵੀ ਕਿਤੇ ਜਗ੍ਹਾ ਮਿਲਦੀ ਤਾ ਉੱਥੇ ਜ਼ਰੂਰ ਹਰ ਇੱਕ ਨੂੰ ਅਪਰਾਲੇ ਕਰਨਾ ਚਾਹੀਦਾ ਤਾਂ ਆਪਣਾ ਯੋਗਦਾਨ ਪਾਉਣਾ ਚਾਹੀਦਾ ਸੋਨੂ ਭਾਜੀ ਜਿਹੜੇ ਸਾਡੇ ਸਵਾਲਰਸ ਵਾਲੇ ਆ ਇਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਤੁਸੀਂ ਬੂਟੇ ਲਾ ਦੋ ਪਾਲਣਾ ਉਹਨਾਂ ਦੀ ਜ਼ਿੰਮੇਵਾਰੀ ਹੈ ਇੱਕ ਇੱਕ ਬੂਟਾ ਪਾਵਾਂਗੇ ਉਹਨਾਂ ਨੂੰ ਖਾਦ ਵੀ ਪਾਵਾਂਗੇ ਉਹਨਾਂ ਨੂੰ ਗੋਡੀ ਵੀ ਕਰਾਂਗੇ ਉਹਨੂੰ ਵੱਡੇ ਵੀ ਕਰਾਂਗੇ ਟ੍ਰੀ ਕਾਟ ਵੀ ਲਾਵਾਂਗੇ ਇਹਨਾਂ ਨੇ ਸਾਨੂੰ ਪੂਰਾ ਵਿਸ਼ਵਾਸ ਦਿਵਾਇਆ ਸੋ ਮੈਂ ਇਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ ਕਿ ਇਹ ਇਹੋ ਜਿਹੇ ਅਪਰਾਲੇ ਕਰ ਰਹੇ ਆ ਤਾਂ ਔਰ ਸਾਨੂੰ ਵਾਇਸ ਤੋਂ ਬਟਾਲਾ ਨੂੰ ਹਰ ਤਰ ਹੁਣ ਤੱਕ ਵੇਖੋ 1.5 200 ਬੂਟਾ ਲਾ ਚੁੱਕਾ ਤਾਂ ਅਹੀਂ ਟੋਟਲ 500 ਬੂਟਾ ਇੱਥੇ ਲੱਗਣਾ ਉਹ ਅਹੀਂ ਜਿਹੜਾ ਵਾ ਐਡ ਕੀਤਾ ਕਿ ਅਸੀਂ ਸਾਰੇ ਲਾਵਾਂਗੇ